ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਜਗਤਪੁਰ ਦੇ ਅਗਾਂਹ ਵਧੂ ਕਿਸਾਨ ਮਹਿੰਦਰ ਸਿੰਘ ਦੁਸਾਂਝ ਨੂੰ ਸਾਇੰਸਦਾਨਾਂ ਦਾ ਸਾਇੰਸਦਾਨ ਕਿਹਾ ਜਾ ਸਕਦਾ ਹੈ। ਉਸ ਵੱਲੋਂ ਜੋ ਖੇਤੀ ਆਧਾਰਿਤ ਖੋਜਾਂ ਕੀਤੀਆਂ ਗਈਆਂ ਹਨ, ਉਹਨਾਂ ਦਾ ਲਾਹਾ ਦੇਸ਼ ਵਿਦੇਸ਼ ਦੀਆਂ ਯੂਨੀਵਰਸਿਟੀਆਂ ਲੈ ਰਹੀਆਂ ਹਨ ਤੇ ਇੱਕ ਵਿਸ਼ੇਸ਼ ਖੋਜ ਲਈ ਉਚੇਚੇ ਤੌਰ ਤੇ UNO ਵੱਲੋਂ ਅਵਾਰਡ ਵੀ ਦਿੱਤਾ ਗਿਆ ਹੈ। Punjabi Jagran ਦੇ ਦਫ਼ਤਰ ਵਿੱਚ ਇੱਕ ਵਿਸ਼ੇਸ਼ ਮੁਲਾਕਾਤ ਦੌਰਾਨ ਉਹਨਾਂ ਖੇਤੀਬਾੜੀ ਖੇਤਰ ਨਾਲ ਜੁੜੇ ਆਪਣੇ ਤਜਰਬੇ ਸਾਂਝੇ ਕੀਤੇ। ਤੁਸੀਂ ਵੀ ਦੇਖੋ ਇਹ Special Interview.
ਮੇਰਾ ਨਾਮ ਮਹਿੰਦਰ ਸਿੰਘ ਦੁਸਾਂਝ ਹੈ। ਸਾਹਿਤਕ ਖੇਤਰ ਇਹ ਮੇਰਾ ਮਨਪਸੰਦ ਖੇਤਰ ਹੈ। ਖੇਤੀ ਮੇਰਾ ਕਿੱਤਾ ਹੈ। ਖੇਤੀ ਦੇ ਨਾਲ ਇਹ ਪਿਆਰ ਬਚਪਨ ਤੋਂ ਹੀ ਮੇਰੀ ਆਤਮਾ ਦੇ ਵਿੱਚ ਰਚਿਆ ਹੋਇਆ ਹੈ ਔਰ ਇਹ ਸਾਰੀ ਜ਼ਿੰਦਗੀ ਨਾਲ ਚੱਲੇਗਾ ਅਖੀਰੀ ਸਾਹ ਤੱਕ। ਸੋ ਇਹ ਬੜੀ ਮੈਨੂੰ ਅੱਜ ਖੁਸ਼ੀ ਹੋ ਰਹੀ ਆ ਕਿ ਪ੍ਰਸਿੱਧ ਅਖਬਾਰ, ਜਿਹਨੂੰ ਪਾਠਕ ਆਪਣੀ ਪ੍ਰੇਮਿਕਾ ਵਾਂਗ ਪਿਆਰ ਕਰਦੇ ਨੇ, ਰੋਜ਼ਾਨਾ ਜਾਗਰਣ, ਅੱਜ ਮੈਨੂੰ ਉਹਦੇ ਦਫ਼ਤਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਇੱਥੋਂ ਦੇ ਅਮਲੇ ਦੇ ਨਾਲ, ਇੱਥੋਂ ਦੇ ਮਾਹਰਾਂ ਦੇ ਨਾਲ ਸੰਵਾਦ ਰਚਾਉਣ ਦਾ ਮੌਕਾ ਮਿਲਿਆ। ਮੈਂ ਬੜਾ ਧੰਨਵਾਦੀ ਹਾਂ ਇਹਨਾਂ ਦਾ ਔਰ ਇਹ ਮੈਨੂੰ ਅਖਬਾਰ ਦੇ ਪਾਠਕਾਂ ਦੇ ਰੂਬਰੂ ਕਰ ਰਹੇ ਨੇ। ਇਹ ਵੀ ਮੇਰਾ ਬਹੁਤ ਵੱਡਾ ਸੁਭਾਗ ਹੈ। ਮੈਂ ਜਦੋਂ ਤੁਰਿਆ ਸਾਂ ਜੀਵਨ ਦੀ ਯਾਤਰਾ ਤੇ, ਤਾਂ ਮੇਰੇ ਕੋਲ ਕੁਛ ਨਹੀਂ ਸੀ। ਇੱਕ ਸਧਾਰਨ ਮੱਧ ਸ਼੍ਰੇਣੀ ਦੇ ਕਿਸਾਨ ਪਰਿਵਾਰ ਦੇ ਵਿੱਚ ਜਨਮ ਹੋਇਆ। ਮੇਰੇ ਬਾਪ ਹੈ ਬੜੇ ਨਾਮਵਰ ਸਿੱਖਿਆ ਸ਼ਾਸਤਰੀ ਸਨ ਪੰਜਾਬ ਦੇ। ਕੁਛ ਬੰਦੇ ਉਹਨਾਂ ਦੇ ਪੱਧਰ ਤੇ ਹੈਗੇ ਸੀ ਪੰਜਾਬ ਦੇ ਵਿੱਚ। ਗਣਿਤ ਵਿਗਿਆਨੀ ਸਨ। ਖਾਲਸਾ ਕਾਲਜ ਅੰਮ੍ਰਿਤਸਰ 1941 ਤੋਂ ਪੜ੍ਹਾਉਂਦੇ ਰਹੇ। ਫਿਰ 1954 ਦੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਹੀ ਹੈੱਡ ਬਣ ਗਏ। ਸਾਡੇ ਦੁਆਬੇ ਦੇ ਨਾਮਵਰ ਕਾਲਜ ਜਿਹੜੇ ਆ, ਉੱਥੋਂ ਕਈ ਕਾਲਜ ਉਹਨਾਂ ਨੂੰ ਪ੍ਰਿੰਸੀਪਲ ਦੀ ਹੈਸੀਅਤ ਵਿੱਚ ਆਪਣੇ ਕਾਲਜਾਂ ਵਿੱਚ ਲਿਆਉਣ ਲਈ ਜ਼ੋਰ ਲਾ ਰਹੇ ਸਨ, ਪਰ ਉਹ ਨਹੀਂ ਮੰਨੇ। ਜਦ ਦਰਬਾਰਾ ਸਿੰਘ ਚੀਫ ਮਿਨਿਸਟਰ ਬਣੇ ਪੰਜਾਬ ਦੇ, ਉਹ ਆਪਣੇ ਪਿੰਡ ਜੰਡਿਆਲੇ ਸਰਕਾਰੀ ਕਾਲਜ ਦੇ ਪ੍ਰਿੰਸੀਪਲ ਉਹਨਾਂ ਨੂੰ ਲੈ ਆਏ। ਉਹ ਬਾਪ ਮੇਰੇ ਬੜੇ ਇਮਾਨਦਾਰ ਬੰਦੇ ਸੀ, ਬਹੁਤ ਚੰਗੇ ਅਸੂਲਾਂ ਦੇ ਸਨ, ਪਰ ਇਹਦੇ ਨਾਲ ਨਾਲ ਬੜੇ ਅੱਖੜ, ਅਰਬ ਅੜਬ ਤੇ ਖਰਬੇ ਇਨਸਾਨ ਸਨ। ਉਹ ਮੈਨੂੰ ਤਾਂ ਮੇਰੀ ਭੈਣ ਨੂੰ 1952 ਦੇ ਵਿੱਚ ਲੈਣ ਆਏ ਅੰਮ੍ਰਿਤਸਰ ਲਿਜਾਣ ਵਾਸਤੇ। ਮੇਰੀ ਭੈਣ ਤਾਂ ਤਿਆਰ ਹੋ ਗਈ, ਬਜ਼ੁਰਗਾਂ ਨੇ ਵੀ ਕਿਹਾ ਲੜਕੀ ਜਾਏਗੀ, ਲੇਕਿਨ ਇਹ ਮੁੰਡਾ ਨਹੀਂ ਅਸੀਂ ਦੇਣਾ। ਨਾ ਮੈਂ ਜਾਣ ਵਾਸਤੇ ਸਬਕ ਕੀਤੀ, ਮੈਂ ਨਹੀਂ ਜਾਵਾਂਗਾ ਉੱਥੇ, ਮੇਰਾ ਮੋਹ ਖੇਤਾਂ ਦੇ ਨਾਲ ਹੈ, ਮੈਂ ਖੇਤਾਂ ਦੇ ਵਿੱਚ ਰਹਿਣਾ, ਮੈਂ ਅੰਮ੍ਰਿਤਸਰ ਨਹੀਂ ਜਾਵਾਂਗਾ। ਉਹ ਬੜੇ ਅੱਖੜ ਸੀ, ਉਹ ਕਹਿਣ ਲੱਗੇ ਚੰਗਾ ਇਹ ਰੱਖ ਲਓ ਫਿਰ ਮੁੰਡੇ ਨੂੰ ਘਰੇ, ਇਹਨੂੰ ਉੱਲੂ ਰਹਿ ਜਾਣਾ, ਇਹਨੂੰ ਕੱਖ ਨਹੀਂ ਆਉਣਾ ਹੈ, ਤਾਂ ਮੈਂ ਸਾਰੀ ਉਮਰ ਨਹੀਂ ਇਹਦੇ ਮੱਥੇ ਲੱਗਣਾ। ਤੇ ਆਪਣਾ ਇਹ ਕਥਨ, ਆਪਣਾ ਇਹ ਬਚਨ ਉਹਨਾਂ ਜ਼ਿੰਦਗੀ ਭਰ ਨਿਭਾਇਆ।
ਔਰ ਫਿਰ ਮੈਂ ਦੱਸ ਦੇਵਾਂ ਮੁਲਾਕਾਤ ਦਾ ਵੀ, ਮੇਰੀ ਮਿਸਿਜ਼ ਨੇ ਮੈਨੂੰ ਬਹੁਤ ਕਿਹਾ, ਸਰਦਾਰ ਜੀ, ਮੈਂ ਆਪਣੇ ਸਹੁਰੇ ਦੇ ਚਰਨ ਛੂਹਣੇ ਚਾਹੁੰਦੀ ਹਾਂ। ਮੈਂ ਕਿਹਾ, ਨਹੀਂ, ਇਹ ਸੰਭਵ ਨਹੀਂ ਹੈ, ਇਹ ਨਹੀਂ ਹੋ ਸਕਣਾ। ਔਰ ਫਿਰ ਉਹ ਕਹਿਣ ਲੱਗੀ ਵੀ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਕੋਈ ਸਫਾਈ ਕਰਨ ਵਾਲਿਆਂ ਦੀਆਂ ਕੋਈ ਨੌਕਰੀਆਂ ਨਿਕਲਦੀਆਂ, ਖਿਆਲ ਰੱਖਿਓ। ਮੈਂ ਸਾਰਾ ਕੁਝ ਇੱਥੇ ਛੱਡ ਕੇ ਮੈਂ ਉਹਨੇ ਝਾੜੂ ਫੇਰਨ ਦਾ ਕੰਮ ਉੱਥੇ ਕਰਾਂਗੀ, ਉਹਨਾਂ ਦੇ ਕੁਆਟਰ ਦੇ ਵਿੱਚ ਵੀ ਮੈਨੂੰ ਝਾੜੂ ਫੇਰਨ ਦਾ ਮੌਕਾ ਮਿਲੇ, ਮੇਰੀ ਮਨ ਨੂੰ ਤ੍ਰਿਪਤੀ ਹੋਏਗੀ। ਮੈਂ ਕਿਹਾ, ਨਹੀਂ, ਇਹ ਵੀ ਸੰਭਵ ਨਹੀਂ ਹੈ, ਨਹੀਂ ਹੋ ਸਕਣਾ ਹੈ। ਕਹਿੰਦੀ, ਤੁਹਾਡੇ ਇੰਨੇ ਮਿੱਤਰ ਨੇ ਬਹੁਤ ਸਾਰੇ ਖਾਲਸਾ ਕਾਲਜ 'ਚ, ਪਰ ਡਾਕਟਰ ਦੀਵਾਨ ਸਿੰਘ ਹੈਗੇ, ਗੁਰਦਿਆਲ ਸਿੰਘ ਫੁੱਲ ਹੈਗੇ, ਪ੍ਰੋਫੈਸਰ ਬਰਿਆਮ ਸਿੰਘ ਹੈਗੇ, ਸਰ ਕਰਨੈਲ ਸਿੰਘ ਥਿੰਦ ਹੈਗੇ, ਉਹ ਤੁਹਾਡੀ ਮਦਦ ਨਹੀਂ ਕਰ ਸਕਦੇ? ਮੈਂ ਕਿਹਾ, ਨਹੀਂ, ਉਹਨਾਂ ਦੇ ਨਾਲ ਵੀ ਦਵੰਦ ਹੋ ਜਾਏਗਾ ਜੇ ਉਹ ਮੇਰੀ ਮਦਦ ਕਰਨਗੇ। ਤਾਂ ਫਿਰ ਉਹ ਵੇਲਾ ਵੀ ਆ ਗਿਆ। ਇਹ 1984 ਦੀ ਗੱਲ ਹੈ। ਮੈਂ ਮੇਰੇ ਪਿੰਡ ਦੁਸਾਂਝ ਕਲਾਂ ਦੇ ਸ਼ਾਇਰ ਸਨ ਸਰ ਨਾਜਰ ਸਿੰਘ ਤਰਸ, ਮੈਂ ਡਾਇਰੈਕਟਰ ਭਾਸ਼ਾ ਵਿਭਾਗ ਨੂੰ ਬੇਨਤੀ ਕੀਤੀ ਕਿ ਉਹਨਾਂ ਨੇ ਇੰਨੀਆਂ ਅੱਛੀਆਂ ਕਵਿਤਾਵਾਂ ਵਾਲੀਆਂ ਕਿਤਾਬਾਂ ਲਿਖੀਆਂ, ਉਸ ਬਜ਼ੁਰਗ ਸਾਹਿਤਕਾਰ ਦਾ ਨਾ ਪਿੰਡ ਆ ਕੇ ਸਨਮਾਨ ਕਰੋ। ਮੈਂ ਰਹਿੰਦਾ ਆਪਣੇ ਨਾਨਕੇ ਪਿੰਡੇ ਸੀ ਜਗਤਪੁਰ, ਪਰ ਮੈਂ ਪਿੰਡ ਚਲੇ ਜਾਂਦਾ ਸੀਗਾ। ਜਦੋਂ ਮੇਰੇ ਬਾਪ ਨੇ ਨਾ ਆਉਣਾ ਹੋਵੇ ਤਾਂ ਮੈਂ ਉਦੋਂ ਖਾਸ ਕਰਕੇ ਚਲੇ ਜਾਂਦਾ ਸੀ। ਜਦੋਂ ਉਹ ਫਿਰ ਉਹਨਾਂ ਨੇ ਸਮਾਗਮ ਰੱਖਿਆ, ਬਹੁਤ ਵੱਡਾ ਕਵੀ ਦਰਬਾਰ ਰੱਖਿਆ, ਮੇਰੀ ਬੇਨਤੀ ਪ੍ਰਵਾਨ ਕਰ ਲਈ। ਸਾਰੇ ਪੰਜਾਬ ਤੋਂ, ਪੰਜਾਬ ਤੋਂ ਬਾਹਰੋਂ ਵੀ ਲੇਖਕ ਤੇ ਸ਼ਾਇਰ ਆਏ। ਤਾਂ ਫਿਰ ਉਹ ਸਹਿਜੇ ਸਹਿਜੇ ਖੂੰਡੀ ਲੈ ਕੇ ਤੁਰਦੇ ਮੈਨੂੰ ਘਰ ਲਿਜਾਣ ਵਾਸਤੇ ਆਏ। ਤੇ ਫਿਰ 4 ਘੰਟੇ ਬੈਠੇ, ਮੈਂ ਜਾਣ ਪਛਾਣ ਕਰਾਈ ਸਾਰਿਆਂ ਦੇ ਨਾਲ, ਬੜੇ ਖੁਸ਼ ਹੋਏ। ਫਿਰ ਘਰ ਜਾ ਕੇ ਕਹਿੰਦੇ, ਮਹਿੰਦਰ ਸਿਆਂ, ਮੈਨੂੰ ਮਾਫ਼ ਕਰ ਦੇਣਾ, ਮੈਂ ਤੁਹਾਡੇ ਨਾਲ ਬਹੁਤ ਧੱਕਾ ਕੀਤਾ। ਮੇਰੀ ਮਿਸਿਜ਼ ਕਹਿੰਦੀ, ਮੇਰੇ ਨਾਲ ਹੀ ਸੀ, ਕਹਿੰਦੀ, ਭਾਈਆ ਜੀ, ਤੁਸੀਂ ਕੋਈ ਸਾਡੇ ਨਾਲ ਧੱਕਾ ਨਹੀਂ ਕੀਤਾ, ਇਹ ਤਾਂ ਹਾਲਾਤ ਦਾ ਕੋਈ ਚੱਕਰ ਸੀਗਾ ਜਿਹੜਾ ਹੋ ਗਿਆ। ਸਾਨੂੰ ਤਾਂ ਇਹ ਅਫਸੋਸ ਹੈ, ਹੁਣ ਤੁਹਾਡੀ ਸੇਵਾ ਲਈ ਸਾਨੂੰ ਬਹੁਤ ਥੋੜ੍ਹਾ ਸਮਾਂ ਮਿਲਿਆ ਹੈ। ਇਸ ਤਰ੍ਹਾਂ ਫਿਰ ਸਾਡਾ ਉਹਨਾਂ ਦੇ ਨਾਲ ਰਿਸ਼ਤਾ ਅਖੀਰ ਵਿੱਚ ਜਾ ਕੇ ਬਿਲਡ ਹੋਇਆ। ਅਖੀਰ ਵਿੱਚ ਜਾ ਕੇ ਫਿਰ ਅਸੀਂ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਜਦ ਮੈਨੂੰ 16 ਅਕਤੂਬਰ 1986 ਨੂੰ ਛੇਵੇਂ ਵਿਸ਼ਵ ਖੁਰਾਕ ਦਿਵਸ ਤੇ, ਛੇਵੇਂ ਵਰਲਡ ਫੂਡ ਡੇ ਤੇ ਜਦੋਂ ਮੇਰਾ ਨਾਂ ਚੁਣਿਆ ਗਿਆ ਇੰਟਰਨੈਸ਼ਨਲ ਅਵਾਰਡ ਲਈ, ਕਣਕ ਦੀ ਬਹੁਤੀ ਤੇ ਵਿਸ਼ੇਸ਼ ਪੈਦਾਵਾਰ ਲਈ, ਤਾਂ ਉਸ ਵੇਲੇ ਫਿਰ ਉਹਨਾਂ ਨੂੰ ਪਤਾ ਲੱਗਿਆ। ਮੈਨੂੰ ਫਿਰ ਉਹਨਾਂ ਨੇ ਫੋਨ ਕੀਤਾ, ਲੈਂਡਲਾਈਨ ਫੋਨ ਹੀ ਸੀ ਉਦੋਂ, ਪਿੰਡ ਦੇ ਵਿੱਚ ਮੇਰੇ ਘਰੇ ਫੋਨ ਸੀਗਾ। ਮੈਨੂੰ ਫੋਨ ਕੀਤਾ, ਕਹਿਣ ਲੱਗੇ, ਜਿੰਨੀ ਅੱਜ ਮੈਨੂੰ ਖੁਸ਼ੀ ਹੈ, ਮੈਂ ਉਹ ਬਿਆਨ ਨਹੀਂ ਕਰ ਸਕਦਾ। ਫਿਰ ਉਹ ਕਹਿਣ ਲੱਗੇ, ਭਈ ਮਹਿੰਦਰ ਸਿੰਘ, ਤੇਰਾ ਤਾਂ ਯੂਨੀਵਰਸਿਟੀਆਂ ਵਿੱਚ ਬੜਾ ਮਾਣ ਸਤਿਕਾਰ ਹੈ, ਤੈਨੂੰ ਤਾਂ ਨੌਕਰੀ ਵੀ ਮਿਲ ਸਕਦੀ ਉੱਥੇ। ਮੈਂ ਕਿਹਾ, ਭਾਈਆ ਜੀ, ਨੌਕਰੀ ਦਾ ਸੁਪਨਾ ਤਾਂ ਬਹੁਤ ਕਿਤੇ ਪਿੱਛੇ ਛੱਡ ਆਏ, ਜੇ ਮੈਂ ਪ੍ਰੋਫੈਸਰ ਹੁੰਦਾ, ਪ੍ਰਿੰਸੀਪਲ ਬਣ ਜਾਂਦਾ, ਡਾਇਰੈਕਟਰ ਐਜੂਕੇਸ਼ਨ ਹੋ ਜਾਂਦਾ, IAS ਕਰਕੇ DC ਬਣ ਜਾਂਦਾ ਕਿਸੇ ਜ਼ਿਲ੍ਹੇ ਦਾ, ਕੋਈ ਸਟੇਟ ਪੱਧਰ ਦਾ ਅਧਿਕਾਰੀ ਬਣ ਜਾਂਦਾ, ਫਿਰ ਵੀ ਮੇਰਾ ਕੋਈ ਬੌਸ ਹੋਣਾ ਸੀ, ਘੰਟੀ ਚੱਕ ਕੇ ਪੇਸ਼ ਹੋਣਾ ਪੈਣਾ ਸੀ ਔਰ ਮਾੜੀ ਮੋਟੀ ਕੁਤਾਹੀ ਤੇ ਝਾੜਾਂ ਵੀ ਪੈ ਸਕਦੀਆਂ ਸੀ। ਹੁਣ ਮੈਂ ਕਿਹਾ, ਮੈਂ ਜਿਸ DC ਨੂੰ ਮਿਲਣ ਜਾਂਦਾ, ਜਿਸ MLA, MP, ਮੰਤਰੀ ਨੂੰ ਮਿਲਣ ਜਾਂਦਾ, ਜਦ ਮੈਂ ਆਪਣਾ ਨਾਂ ਸਿਰਫ ਲਿਖ ਕੇ ਕਾਗਜ਼ ਦੇ ਅੰਦਰ ਭੇਜਦਾ, ਉੱਠ ਕੇ ਆ ਕੇ ਜੱਫੀ ਪਾ ਕੇ ਮਿਲਦੇ। ਇਹ ਮੈਨੂੰ ਮਾਣ ਨੌਕਰੀ ਵਿੱਚੋਂ ਕਿੱਥੋਂ ਮਿਲ ਸਕਣਾ ਸੀ, ਜਿਹੜਾ ਮਾਣ ਮੈਨੂੰ ਖੇਤੀ ਨੇ ਤੇ ਮੇਰੇ ਸਾਹਿਤਕ ਸ਼ੌਕ ਨੇ ਮੈਨੂੰ ਬਖਸ਼ਿਆ। ਸੋ ਮੇਰੀ ਪੂਰੀ ਤ੍ਰਿਪਤੀ ਹੈ, ਤੁਸੀਂ ਨਾ ਫਿਕਰ ਕਰੋ, ਮੈਂ ਬੜਾ ਸੰਤੁਸ਼ਟ ਹਾਂ ਜੀਵਨ ਦੇ ਵਿੱਚ। ਤਾਂ ਸੱਚਮੁੱਚ ਇਹ ਖੇਤੀ ਦੇ ਵਿੱਚ ਮੈਨੂੰ ਇਹ ਯਾਦ ਆ ਰਿਹਾ, 1945 ਦੇ ਵਿੱਚ ਮੈਂ ਲੱਕੜ ਦੇ ਹਲ ਦੀ ਕੀਲੀ ਫੜ ਲਈ ਸੀ ਹਲ ਵਾਹੁਣ ਵਾਸਤੇ, ਬਹੁਤ ਛੋਟੀ ਉਮਰ ਦੇ ਵਿੱਚ। ਤੇ ਉਹ ਲੱਕੜ ਦਾ ਹਲ ਮੈਂ ਹਾਲੇ ਵੀ ਆਪਣੇ ਫਾਰਮ ਤੇ ਰੱਖਿਆ ਹੋਇਆ, ਭਾਵੇਂ ਉਹ ਹੁਣ ਕਾਫੀ ਉਹਨੂੰ ਕੀੜੇ ਕੂੜੇ ਲੱਗ ਗਏ, ਖਰਾਬ ਹੋ ਗਿਆ, ਉਹ ਮੈਂ ਯਾਦਗਾਰ ਸਮਝ ਕੇ ਹਾਲੇ ਵੀ ਰੱਖਿਆ ਹੋਇਆ ਹੈ। ਤਾਂ ਖੇਤੀ 'ਚ ਮੈਨੂੰ ਇਹ ਸੀ ਵੀ ਖੇਤੀ ਅਸਲ 'ਚ ਮੈਨੂੰ ਨਾ ਮੇਰੇ ਮਨ ਨੂੰ ਤਾਕਤ ਦੇ ਰਹੀ ਹੈ, ਮਨ ਨੂੰ ਉਤਸ਼ਾਹਿਤ ਕਰ ਰਹੀ ਹੈ, ਮਨ 'ਚ ਨਵੀਂ ਪ੍ਰੇਰਣਾ ਪੈਦਾ ਕਰ ਰਹੀ ਹੈ, ਨਵਾਂ ਜਜ਼ਬਾ ਪੈਦਾ ਕਰ ਰਹੀ ਹੈ। ਔਰ ਖੇਤੀ ਦੇ ਵਿੱਚ ਕਿੰਨੇ ਮਾਰਗ ਨੇ। ਤਾਂ ਮੈਂ ਬਸ ਇਹ ਕੀਤਾ ਕਿ ਮੈਂ ਹੁਣ ਖੇਤੀ ਨਾਲ ਜੁੜਿਆ ਰਹਾਂ। ਪੜ੍ਹਾਈ ਤੋਂ ਬਹੁਤ ਡਰ ਲੱਗਦਾ ਸੀ। ਪੜ੍ਹਾਈ ਤੋਂ ਇਸ ਕਰਕੇ ਕਿ ਜਦੋਂ ਮੈਂ ਆਪਣੇ ਖੇਤਾਂ ਚੋਂ ਪਿੰਡ ਨੂੰ ਜਾਣਾ, ਪ੍ਰਾਇਮਰੀ ਸਕੂਲ ਹੁੰਦਾ ਸੀ ਰਾਹ ਦੇ ਵਿੱਚ, ਉੱਥੇ ਮਾਸਟਰ ਬਦਰੀਦਾਸ ਹੁੰਦੇ ਸੀ ਪਿੰਡ ਬਖਲੌਰ ਤੋਂ, ਬੜੇ ਕਾਬਲ ਟੀਚਰ, ਬੜੇ ਪ੍ਰਭਾਵਸ਼ਾਲੀ, 6.5 ਫੁੱਟ ਉੱਚੇ ਜਵਾਨ। ਉਹਨਾਂ ਨੇ ਵਿਦਿਆਰਥੀਆਂ ਨੂੰ ਨਾ ਸਜ਼ਾ ਦਿੱਤੀ ਹੋਣੀ, ਜਿਹੜੇ ਉਹਨਾਂ ਦੇ ਉਪਦੇਸ਼ ਨੂੰ ਠੀਕ ਤਰ੍ਹਾਂ ਨਹੀਂ ਸੀ ਸਮਝਦੇ। ਜਦ ਮੈਂ ਜਾਣਾ, ਝਰਨਾਹਟ ਦੌੜ ਜਾਣੀ ਸਰੀਰ ਦੇ ਵਿੱਚ। ਮੈਂ ਆਪਣੇ ਬਜ਼ੁਰਗਾਂ ਨੂੰ ਕਿਹਾ ਬਈ ਮੈਨੂੰ ਨਰਕ ਵਿੱਚ ਬਸੱਕ ਛੱਡ ਦਿਓ, ਮੈਨੂੰ ਸਕੂਲ ਨਾ ਭੇਜਿਓ। ਉਹ ਬਜ਼ੁਰਗ ਕਹਿੰਦੇ, ਦਫਾ ਕਰੋ ਪੜ੍ਹਾਈ ਨੂੰ, ਕੀ ਕਰਨਾ ਪੜ੍ਹਾਈ ਤੋਂ, ਮੁੰਡਾ ਖੁਸ਼ ਰਹਿਣਾ ਚਾਹੀਦਾ ਹੈ। ਪਰ ਫੇਰ ਕਿਤੇ ਅੰਦਰ ਵਿੱਦਿਆ ਨਾਲ ਪਿਆਰ ਦਾ ਕੋਈ ਸੋਮਾ ਸੀਗਾ, ਕਿਤੇ ਛਲਕਾਂ ਮਾਰਦਾ। ਫੇਰ ਇੱਕ ਗੁਰਦੁਆਰੇ ਬੰਦਾ ਪੜ੍ਹਾਉਣ ਲੱਗਿਆ, ਸਾਡੇ ਪਰਿਵਾਰ ਚੋਂ ਹੀ ਸੀ, ਭਈ ਜਿਹੜੇ ਬੱਚੇ ਵੱਤੋਂ ਲੰਘ ਗਏ ਪੜ੍ਹਾਈ ਦੀ ਤੋਂ, ਉਹਨਾਂ ਨੂੰ ਚਿੱਠੀ ਪੱਤਰ ਲਿਖਣਾ ਸਿਖਾਲਦੇ। ਮੈਂ, ਭੈਣ ਮੇਰੀ ਲੈ ਗਈ ਖਿੱਚ ਕੇ ਮੈਨੂੰ, ਗਿਆ ਮੈਂ ਪੰਜਾਬੀ ਗੁਰਮੁਖੀ ਲਿਪੀ ਸਿੱਖਣ ਨੂੰ, ਗੁਰਮੁਖੀ ਲਿਪੀ 'ਚ ਪੰਜਾਬੀ ਪੜ੍ਹਨ ਨੂੰ। 4 ਦਿਨ ਲਾਏ, ਸਿਰਫ 4 ਦਿਨ। ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ ਇੱਕ ਪੜ੍ਹਿਓ, ਫਿਰ ਦੇਵਨਾਗਰੀ ਲਿਪੀ ਦਾ ਗਿਆਨ ਹਾਸਲ ਕੀਤਾ, ਫਿਰ ਹਿੰਦੀ ਦਾ ਨੈਸ਼ਨਲ ਸਾਹਿਤ ਪੜ੍ਹਨਾ ਸ਼ੁਰੂ ਕੀਤਾ, ਫਿਰ ਅਰਬੀ ਤੇ ਫਾਰਸੀ ਲਿਪੀ ਦਾ ਗਿਆਨ ਹਾਸਲ ਕੀਤਾ, ਫਿਰ ਉਰਦੂ ਦੀਆਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਫਿਰ ਰੋਮਨ ਲਿਪੀ ਦਾ ਕੀਤਾ ਗਿਆਨ ਹਾਸਲ, ਫਿਰ ਇੰਗਲਿਸ਼ ਦੀਆਂ ਪੁਸਤਕਾਂ। ਸਾਡੇ ਪਿੰਡ ਦੀ ਪੰਚਾਇਤੀ ਲਾਇਬ੍ਰੇਰੀ 1952 ਚ ਚਾਰ ਭਾਸ਼ਾਵਾਂ 'ਚ ਪੰਚਾਇਤ ਦੀ ਲਾਇਬ੍ਰੇਰੀ 'ਚ ਕਿਤਾਬਾਂ ਆਈਆਂ ਔਰ ਉਸ ਲਾਇਬ੍ਰੇਰੀ ਦਾ ਪਹਿਲਾ ਤੇ ਆਖਰੀ ਪਾਠਕ ਮੈਂ ਹੀ ਹਾਂ, ਬਸ ਫਕਤ ਮੈਂ। ਉਹ ਸਾਰੀਆਂ ਕਿਤਾਬਾਂ ਪੜ੍ਹੀਆਂ। ਉਹਨਾਂ ਕਿਤਾਬਾਂ ਨੇ ਮੇਰੇ ਕਿੱਤੇ ਵਿੱਚ ਹੀ ਮੇਰੀ ਮਦਦ ਨਹੀਂ ਕੀਤੀ ਤੇ ਸਮਾਜਿਕ ਖੇਤਰ ਵਿੱਚ ਵੀ ਮੇਰਾ ਸਥਾਨ ਨਿਸ਼ਚਿਤ ਕੀਤਾ ਉਹਨਾਂ ਕਿਤਾਬਾਂ ਨੇ। ਉਹਨਾਂ ਕਿਤਾਬਾਂ ਨੇ ਮਨ ਦੇ ਵਿੱਚ ਕੋਈ ਚਮਕਦਾਰ ਨੂਰ, ਪ੍ਰਕਾਸ਼ ਮੇਰੇ ਮਨ ਦੇ ਵਿੱਚ ਪੈਦਾ ਕੀਤਾ। ਵਿੱਦਿਆ ਨੇ ਮੈਨੂੰ ਸਿਖਾਇਆ। ਮੈਨੂੰ ਲੱਗਾ ਕਿ ਇਹ ਅਨਪੜ੍ਹਤਾ ਜਿਹੜੀ ਹੈ, ਇਹ ਮੇਰੇ ਕਿਸੇ ਵੀ ਰਾਹ ਦੇ ਵਿੱਚ ਰੋੜਾ ਹੈ। ਮੈਂ ਕਿਤੇ ਨਹੀਂ ਲੰਘ ਸਕਦਾ ਜਦੋਂ ਤੱਕ ਵਿੱਦਿਆ ਦਾ ਚਾਨਣ ਮੇਰੇ ਮਾਰਗ ਤੇ ਨਹੀਂ ਹੋਏਗਾ। ਸੋ ਵਿੱਦਿਆ ਨੇ ਮੇਰਾ ਮਨ ਰੋਸ਼ਨ ਕਰ ਦਿੱਤਾ। ਮੈਨੂੰ ਦੇਸ਼ ਵਿਦੇਸ਼ ਦੇ ਨਾਲ, ਉੱਥੋਂ ਦੇ ਕਲਚਰ ਦੇ ਨਾਲ ਮੈਨੂੰ ਜੋੜਿਆ ਤੇ ਮੈਂ ਸਮਝਿਆ ਕਿ ਮੈਨੂੰ ਹੁਣ ਸਮਰੱਥਾ ਮਿਲ ਗਈ ਹੈ। ਫਿਰ ਚੱਲ ਸੋ ਚੱਲ ਰਹੀ। ਕਾਫੀ ਸਾਹਿਤਕ ਖੇਤਰ 'ਚ ਵੀ ਸੰਸਥਾਵਾਂ ਬਣਾਈਆਂ, ਪਿੰਡਾਂ 'ਚ ਲਾਇਬ੍ਰੇਰੀਆਂ ਖੋਲ੍ਹੀਆਂ, ਫਿਰ ਵੱਖ ਵੱਖ ਸ਼ਹਿਰਾਂ 'ਚ ਸਾਹਿਤ ਸਭਾਵਾਂ ਬਣਾਈਆਂ। ਹੁਣ ਤੱਕ ਕੋਈ 11 ਪੁਸਤਕਾਂ ਪੰਜਾਬੀ ਸਾਹਿਤ ਦੇ ਵੱਖ-ਵੱਖ ਰੂਪਾਂ ਦੇ ਵਿੱਚ, ਕਹਾਣੀ, ਕਵਿਤਾ, ਸਫ਼ਰਨਾਮਾ ਤੇ ਵਾਰਤਕ ਤੇ ਕੁਝ ਸੰਪਾਦਨ ਦੇ ਕੰਮ ਕੀਤਾ, ਸੰਪਾਦਨ ਦਾ। ਤੇ ਇਸ ਤਰ੍ਹਾਂ ਨਾਲੋਂ ਨਾਲ ਚੱਲਦੇ ਰਹੇ। ਫਿਰ ਮੇਰਾ ਇਹੀ ਰਿਹਾ ਭਈ ਜਾਨ ਤੋੜ ਕੰਮ ਕਰਨਾ, ਕਹੀ ਫੜ ਕੇ ਦੁਪਹਿਰੇ ਸਿਖਰ ਵੀ ਹਲ ਚੋਂ ਵਾਹੁਣਾ। ਮੈਂ ਬਲਦ ਤਾਂ ਸੰਢੇ ਨਾਲ ਖੇਤੀ ਕਰਦਾ ਹੁੰਦਾ ਸੀ। ਮੈਂ ਉਹ ਹਲ ਛੱਡ ਕੇ ਫਿਰ ਝੁੱਲ ਵਿਛਾ ਕੇ, ਜਿਹੜਾ ਪਸ਼ੂਆਂ ਦੇ ਉੱਪਰ ਠੰਡ ਤੋਂ ਕੱਪੜਾ ਦੇਈਦਾ, ਉਹ ਵਿਛਾ ਕੇ ਤਾਂ ਖੇਤ ਦੇ ਬੰਨੇ ਦਾ ਸਿਰਹਾਣਾ ਬਣਾ ਕੇ ਬਿਰਛ ਦੀ ਛਾਵੇਂ ਕਿਤਾਬਾਂ ਪੜ੍ਹਨ ਦਾ ਕੰਮ ਕੀਤਾ। ਜਦੋਂ ਚੜਸ ਮੈਂ ਹੁੰਦਾ ਸੀ, ਹੱਥ ਪਵਾਉਂਦਾ ਸੀ ਮੈਂ ਚੜਸ ਨੂੰ। ਪਹਿਲਾਂ ਜੋੜੀਆਂ ਕੱਢਦਾ ਹੁੰਦਾ ਸੀ। ਇੱਕ ਜੋੜੀ ਬਲਦਾਂ ਦੀ ਚੜਸ ਖਿੱਚ ਕੇ ਲਗਾਈ ਆ, ਉਹਦੀ ਕੀਲੀ ਖੋਲ੍ਹ ਦਿੱਤੀ ਜਾ ਕੇ, ਤਾਂ ਉਹ ਜਿਹੜੀ ਜੋੜ ਪਹਿਲਾਂ ਵਿਹਲੀ ਹੋਈ ਉਹਨੂੰ ਹੱਕ ਕੇ ਫੇਰ ਲਿਆਉਣਾ ਚੜਸ ਖਿੱਚਣ ਵਾਸਤੇ। ਉਹਨੂੰ ਜੋੜੀਆਂ ਕੱਢਣਾ ਕਹਿੰਦੇ ਸੀ। ਤਾਂ ਮੈਂ ਜੋੜੀਆਂ ਕੱਢਦਾ ਹੁੰਦਾ ਸੀ। ਫੇਰ ਮੈਂ ਸਹਿਜੇ ਸਹਿਜੇ ਚਰਸ ਦੀ ਕੁੰਡਲੀ ਨੂੰ ਵੀ ਹੱਥ ਪਵਾਉਣ ਲੱਗ ਪਿਆ। ਜਦ ਫੇਰ ਹਲਟ ਆਇਆ ਖੇਤੀ ਦੇ ਵਿੱਚ, ਹਲਟ ਆਇਆ ਤਾਂ ਮੈਨੂੰ ਲੱਗਾ ਕਿ ਕ੍ਰਾਂਤੀ ਆ ਗਈ ਮੇਰੇ ਵਾਸਤੇ। ਮੇਰੇ ਬਜ਼ੁਰਗਾਂ ਨੇ ਗਾਧੀ, ਏਦਾਂ ਜੋੜ ਗਾਧੀ ਹੁੰਦੀ ਸੀ, ਪਿੱਛੇ ਉਹ ਹੋਣੀ ਲੱਠ ਦੇ ਵਿੱਚ, ਅੱਗੇ ਹੋਣਾ ਫਿਰ ਜੋੜ, ਉਹ ਤੇ ਫੱਟਾ ਲਵਾ ਦਿੱਤਾ ਮੈਨੂੰ। ਮੈਂ ਬਲਦ ਤਾਂ ਸੰਢੇ ਨੂੰ ਜੋੜ ਕੇ ਹਲ ਚਲਾਉਣਾ, ਫੱਟੇ ਤੇ ਬੈਠ ਕੇ ਕਿਤਾਬਾਂ ਪੜ੍ਹਨੀਆਂ। ਉਹ ਹਲਟ ਦੀ ਗਾਧੀ ਦੇ ਫੱਟੇ ਤੇ ਬੈਠ ਕੇ, ਮੋਹਨ ਸਿੰਘ ਨੇ ਮੈਨੂੰ ਲਿਖੀ ਕਵਿਤਾ ਹਲਟ ਦੀ ਗਾਧੀ ਉੱਤੇ।
ਤਾਂ ਉਹ ਗਾਡੀ ਤੇ ਬਹਿ ਕੇ ਕਿਤਾਬਾਂ ਪੜ੍ਹੀਆਂ। ਬੱਸੇ ਜਾਣਾ ਤਾਂ ਬੱਸ ਦੇ ਵਿੱਚ ਕਿਤਾਬਾਂ ਪੜ੍ਹੀ ਜਾਣੀਆਂ। ਜੇ ਬੇਲਣਾ ਚਲਾਉਣਾ ਹੈ, ਗੁੜ ਸ਼ੱਕਰ ਬਣਾਉਣਾ, ਤਾਂ ਜਿਹੜੇ ਸਾਡੇ ਮਜ਼ਦੂਰ ਸੀ ਉਹ ਝੋਕਣ ਨੂੰ ਜਾਣੀ, ਜਿਹੜੇ ਥੱਲੇ ਅੱਗ ਬਾਲਦੇ ਆ ਨਾ, ਉਹ ਘਟੀਆ ਕੰਮ ਸਮਝਿਆ ਜਾਂਦਾ ਸੀ। ਮੈਂ ਆਪਣੇ ਕੰਮ ਇਹਨੂੰ ਹਟਾ ਦੇਣਾ, ਤੂੰ ਉਧਰ ਹੋਰ ਕੰਮ ਕਰ ਲੈ, ਝੁਕਾਈ ਦਾ ਮੈਂ ਕੰਮ ਕਰਦਾ। ਉਹ ਇਸ ਲਈ ਸੀਗਾ ਕਿ ਇੱਕ ਹੱਥ ਨਾਲ ਝੁਲਕਾ ਪਾਈ ਜਾਵਾਂ ਚੱਬੇ ਦੇ ਵਿੱਚ, ਇੱਕ ਹੱਥ 'ਚ ਮੈਂ ਕਿਤਾਬ ਫੜ ਕੇ ਪੜ੍ਹੀ ਜਾਵਾਂ। ਜਾਣੀ ਮੁੱਕਦੀ ਗੱਲ ਇਹ ਕਿ ਇੱਕ ਹੱਥ ਸੰਦ, ਇੱਕ ਹੱਥ ਕਿਤਾਬ ਫੜ ਕੇ ਪੜ੍ਹਾਈ ਕੀਤੀ, ਸਾਰੀ ਪੜ੍ਹਾਈ। ਤੇ ਇਹ ਬੜਾ ਅਜੀਬ ਤਰ੍ਹਾਂ ਦਾ ਜੀਵਨ ਯਾਤਰਾ ਦਾ ਇਹ ਅਨੁਭਵ ਹੈ ਜਿਹੜਾ ਮੈਨੂੰ ਹਾਸਲ ਹੋਇਆ ਜੀਵਨ ਦੇ ਵਿੱਚ। ਤਾਂ ਹੁਣ ਮੈਂ ਇਸ ਵੇਲੇ 88ਵੇਂ ਸਾਲ 'ਚ ਚੱਲ ਰਿਹਾ ਹਾਂ ਤੇ ਹੁਣ ਵੀ ਮੇਰੇ ਤਿੰਨ ਥਾਂ ਲਾਇਬ੍ਰੇਰੀ ਹੈ। ਮੇਰਾ ਪੁਰਾਣਾ ਘਰ ਜਿੱਥੇ ਮੈਂ ਆਰਾਮ ਕਰਦਾ, ਮੇਰਾ ਨਵਾਂ ਘਰ ਜਿੱਥੇ ਬੱਚੇ ਰਹਿੰਦੇ ਆ, ਫਿਰ ਮੇਰੇ ਫਾਰਮ ਤੇ। ਹੁਣ ਜਦੋਂ ਜ਼ੋਰ ਦਾ ਕੰਮ ਕਰਨਾ ਕਰਕੇ ਜਦੋਂ ਥੱਕ ਜਾਵਾਂ ਤਾਂ ਫਿਰ ਕਰਨਾ ਕਿਤਾਬਾਂ ਚੱਕ ਲਈਦੀਆਂ। ਜੀਵਨ ਦਾ ਇੱਕ ਵੀ ਪਲ ਅਜਾਈਂ ਨਹੀਂ ਜਾਣ ਦੇਣਾ, ਉਹਦਾ ਸਦਉਪਯੋਗ ਕਰਨਾ ਹੈ, ਉਹਦੇ 'ਚ ਕ੍ਰੀਏਸ਼ਨ ਕਰਨੀ ਹੈ ਕੋਈ, ਉਹਦੇ ਵਿੱਚ ਕੁਛ ਨਾ ਕੁਛ ਜਿਹੜੇ ਨਾ ਪੈਦਾ ਕਰਕੇ ਦਿਖਾਉਣਾ ਹੈ। ਇਹੋ ਹੀ ਲਕਸ਼ ਰਿਹਾ ਹੈ ਜੀਵਨ ਦਾ। ਮੈਨੂੰ ਬੜੀ ਹੈਰਾਨੀ ਹੋਈ ਜਿਸ ਵੇਲੇ ਮੈਨੂੰ ਸੱਦੇ ਆਉਣ ਲੱਗੇ, ਸਾਹਿਤ ਸਭਾਵਾਂ ਜਾਣਾ, ਸੱਦੇ ਆਉਣ ਲੱਗੇ ਕਾਲਜਾਂ ਤੋਂ, ਯੂਨੀਵਰਸਿਟੀਆਂ ਤੋਂ ਲੈਕਚਰ ਵਾਸਤੇ, ਤਾਂ ਮੈਂ ਹਾਜ਼ਰ ਹੋਇਆ। ਪਤਾ ਨਹੀਂ ਕਿੰਨਿਆਂ ਕਾਲਜਾਂ 'ਚ, ਕਿੰਨੀਆਂ ਯੂਨੀਵਰਸਿਟੀਆਂ 'ਚ ਲੈਕਚਰ ਦਿੱਤੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਇਹਦਾ ਮੈਂ ਲੰਮਾ ਸਮਾਂ ਰਿਸਰਚ ਐਗਰੀਕਲਚਰ ਕੌਂਸਲ ਦਾ ਮੈਂਬਰ ਰਿਹਾ। ਥੋੜ੍ਹੇ ਚਿਰ ਲਈ ਮੈਨੂੰ ਐਡਵਾਈਜ਼ਰ ਵੀ ਲਾਇਆ ਸੀ। ਹੁਣ ਵੀ ਬੜੀ ਵਿਸ਼ਾਲ ਪੰਜਾਬ ਦੀ ਪ੍ਰਾਈਵੇਟ ਖੇਤਰ ਦੀ ਯੂਨੀਵਰਸਿਟੀ ਹੈ, ਉਹਦੇ 'ਚ ਮੈਂ ਚੀਫ ਐਡਵਾਈਜ਼ਰ ਵੀ ਹਾਂ ਤੇ ਵਿਜ਼ਿਟਿੰਗ ਪ੍ਰੋਫੈਸਰ ਦੇ ਰੂਪ 'ਚ ਵੀ ਮੈਨੂੰ ਲਿਆ ਹੋਇਆ। ਤਾਂ ਇਹ ਸਾਰਾ ਫਿਰ ਅਭਿਆਨ ਚੱਲਿਆ। ਹਿਮਾਚਲ ਦੀਆਂ ਯੂਨੀਵਰਸਿਟੀਆਂ ਦੇ ਨਾਲ ਕੋਲੈਬੋਰੇਸ਼ਨ ਹੋਈ, ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਰਿਸਰਚ ਦੀ ਕੋਲੈਬੋਰੇਸ਼ਨ ਹੋਈ। ਹੁਣ ਬਹੁਤ ਸਾਰੀ ਸਮੱਗਰੀ ਮੈਂ ਜਿੰਨੀ ਵਾਰ ਵਿਦੇਸ਼ਾਂ ਵਿੱਚ ਗਿਆ, England, Canada, America, Thailand, Pakistan, ਹੋਰ ਬਹੁਤ ਸਾਰੇ ਦੇਸ਼ਾਂ ਦੇ ਵਿੱਚ, ਮੈਂ ਉੱਥੋਂ ਗਿਆਨ ਨੂੰ ਲਿਆ ਕੇ ਆਪਣੀ ਯੂਨੀਵਰਸਿਟੀ ਦੇ ਨਾਲ ਜੋੜਿਆ। ਫਿਰ ਉੱਥੋਂ ਸਮੱਗਰੀ ਲਿਆ ਕੇ, ਕਿਉਂਕਿ ਯੂਨੀਵਰਸਿਟੀ ਕੋਲ ਇੰਨਾ ਬੋਝ ਹੈ ਕੰਮ ਦਾ, ਇੰਨਾ ਰਿਸਰਚ ਦਾ ਕੰਮ ਹੈ ਉੱਥੇ, ਉਹ ਸਾਰਾ ਇਕੱਠਾ ਨਹੀਂ ਕਰ ਸਕਦੇ ਜਾ ਕੇ, ਇਹ ਤਰੱਦਦ ਵਾਲਾ ਕੰਮ ਹੈ, ਤਾਂ ਮੈਂ ਲਿਆ ਕੇ ਦੇਣ ਦਾ ਕਰਦਾ ਰਿਹਾ ਸਮੇਂ ਸਮੇਂ ਤੇ। ਇੱਦਾਂ ਹੀ ਸੋਲਨ ਯੂਨੀਵਰਸਿਟੀ ਨੂੰ। ਤਾਂ ਇਹ ਜਿਹੜੀ ਕੋਲੈਬੋਰੇਸ਼ਨ ਹੋਈ ਰਿਸਰਚ ਦੀ, ਇਹਨੇ ਮੈਨੂੰ ਬੜਾ, ਤੁਸੀਂ ਹੈਰਾਨ ਹੋਵੋਗੇ, ਜਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਸਥਾਪਨਾ ਹੋਈ ਹੈ, ਉਹਦਾ ਨੀਂਹ ਪੱਥਰ ਰੱਖਣ ਵਾਸਤੇ ਪੰਡਿਤ ਜਵਾਹਰ ਲਾਲ ਨਹਿਰੂ ਆਏ ਸਨ।
ਤੇ ਉਹਦੇ ਵਿੱਚ ਅਸਲ ਦੇ ਵਿੱਚ ਸਰ ਬਹਾਦਰ ਲਾਲ ਸਿੰਘ ਹੁੰਦੇ ਸੀ, ਉਹ ਲਾਇਲਪੁਰ ਖਾਲਸਾ ਕਾਲਜ ਤੋਂ, ਨਾ ਲਾਇਲਪੁਰ ਕਾਲਜ ਤੋਂ ਨਾ, ਪਾਕਿਸਤਾਨ ਤੋਂ ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਐਗਰੀਕਲਚਰ, PhD America ਤੋਂ ਜਾ ਕੇ ਕੀਤੀ। ਫਿਰ ਉਹ ਪੜ੍ਹਾਉਂਦੇ ਰਹੇ ਉੱਥੇ। ਫਿਰ ਉਹ ਜਦੋਂ ਆਜ਼ਾਦੀ ਤੋਂ ਬਾਅਦ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਰਾਜ ਸਭਾ ਦੇ ਮੈਂਬਰ। ਤਾਂ ਉਹਨਾਂ ਦਾ ਸੁਪਨਾ ਸੀ ਕਿ ਇੱਕ ਕਾਲਜ ਲੁਧਿਆਣਾ ਦੇ ਵਿੱਚ ਐਗਰੀਕਲਚਰ ਕਾਲਜ ਸ਼ੁਰੂ ਕੀਤਾ ਜਾਵੇ। ਉਹਨਾਂ ਨੇ 50 ਏਕੜ ਜ਼ਮੀਨ ਦਾਨ ਕਰਨ ਦਾ ਕਰ ਦਿੱਤਾ। ਫਿਰ ਉਸ ਵੇਲੇ ਬੜੇ ਪਿਆਰ ਰੱਖਣ ਵਾਲੇ ਸੀ ਖੇਤੀ ਦੇ ਖੇਤਰ ਨਾਲ ਡਾਕਟਰ MS Randhawa, ਉਹ ਯੁੱਗ ਪੁਰਸ਼ ਇਨਸਾਨ ਸਨ। ਪ੍ਰਤਾਪ ਸਿੰਘ ਕੈਰੋਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਸੀ। ਜਦੋਂ ਕੈਰੋਂ ਦੇ ਮੇਜ਼ ਤੇ ਇਹ ਗੱਲ ਪਹੁੰਚੀ, ਉਹ ਕਹਿੰਦਾ ਵੀ ਐਗਰੀਕਲਚਰ ਯੂਨੀਵਰਸਿਟੀ ਕਾਇਮ ਕਰ ਦੇਣੀ 1960 'ਚ, ਫਿਰ 50 ਏਕੜ ਜ਼ਮੀਨ ਉਹਦੇ 'ਚ ਹੀ ਪਾ ਦਿੱਤੀ। ਜਦੋਂ ਫਿਰ ਉਦਘਾਟਨ ਹੋਣਾ ਸੀ ਤਾਂ ਪੰਜ ਇੱਟਾਂ ਨੂੰ ਪੰਜ ਕਿਸਾਨਾਂ ਨੇ ਵੀ ਹੱਥ ਲਾਇਆ ਸੀ ਨੀਂਹ ਪੱਥਰ ਦੀਆਂ। ਉਹਦੇ 'ਚ ਤਿੰਨ ਬਜ਼ੁਰਗ ਕਿਸਾਨ ਸਨ, ਸ਼ਮਸ਼ੇਰ ਸਿੰਘ ਵੇਰਕਾ, ਸਰ ਅਜੀਤ ਸਿੰਘ ਤੇ ਸਰ ਤੇਜਾ ਸਿੰਘ ਬਾਦਲ। ਤਿੰਨ ਨਵੇਂ ਨੌਜਵਾਨ ਕਿਸਾਨ ਸੀ ਜਿਨ੍ਹਾਂ ਨੇ ਦੋ ਇੱਟਾਂ ਨੂੰ ਹੱਥ ਲਾਇਆ। ਉਹਨਾਂ 'ਚ ਇੱਕ ਪਦਮ ਸ਼੍ਰੀ ਜਗਜੀਤ ਸਿੰਘ ਹਰਾ ਤੇ ਦੂਜਾ ਮੇਰਾ ਨਾਮ ਸੀ। ਨੀਂਹ ਪੱਥਰ ਰੱਖਣ ਵੇਲੇ ਤੋਂ ਜੁੜ ਗਏ ਉਸ ਇੰਸਟੀਟਿਊਸ਼ਨ ਦੇ ਨਾਲ। ਤੇ ਫਿਰ MS Randhawa ਨੇ ਸੱਦ ਕੇ ਮੈਨੂੰ ਯੂਨੀਵਰਸਿਟੀ ਦੇ ਅੰਦਰ ਲਿਜਾ ਕੇ ਬਾਣ ਕੀਤਾ, ਮੈਨੂੰ ਜੋੜਿਆ ਐਗਰੀਕਲਚਰ ਯੂਨੀਵਰਸਿਟੀ ਨਾਲ। ਹੁਣ ਮੇਰਾ ਪਰਿਵਾਰ ਐਗਰੀਕਲਚਰ ਯੂਨੀਵਰਸਿਟੀ, ਰਲ ਕੇ ਰਿਸਰਚ ਦੀਆਂ ਵਿਚਾਰਾਂ ਕਰਦੇ ਹਾਂ, ਰਲ ਕੇ ਅੱਗੇ ਵਧਣ ਦਾ ਕਰਦੇ ਹਾਂ। ਇੱਕ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ, ਇੱਕ ਪੁਸਤਕ ਛਪਦੀ ਹੈ, ਉਹ ਐਡਿਟ ਹੁੰਦੀ ਆ ਹਾਲੈਂਡ 'ਚ, ਪ੍ਰਕਾਸ਼ਿਤ ਹੁੰਦੀ ਆ ਇੰਗਲੈਂਡ ਤੋਂ, ਲੰਡਨ ਤੋਂ, ਫਾਰਮਰ ਰਿਸਰਚ ਐਂਡ ਪ੍ਰੈਕਟਿਸ। ਉਹ ਜਿਹੜੀ ਵਿਸ਼ਵ ਦੀਆਂ ਯੂਨੀਵਰਸਿਟੀਆਂ ਤੋਂ ਬਾਹਰ, ਰਿਸਰਚ ਸਟੇਸ਼ਨਾਂ ਤੋਂ ਬਾਹਰ, ਹੋਰ ਚੀਜ਼ਾਂ ਤੋਂ ਬਾਹਰ ਜਿਹੜੀ ਖੋਜ ਹੁੰਦੀ ਆ, ਉਹਨੂੰ ਹਾਈਲਾਈਟ ਕਰਦੀ ਆ। 5 ਸਾਲ ਬਾਅਦ ਉਹਦਾ ਇੱਕ ਐਡੀਸ਼ਨ ਛਪਦਾ ਹੈ। ਜਿਹੜਾ 1997 ਤੋਂ 2002 ਦਾ ਐਡੀਸ਼ਨ ਹੈ ਉਸ ਪੁਸਤਕ ਦਾ, ਫਾਰਮਰ ਰਿਸਰਚ ਐਂਡ ਪ੍ਰੈਕਟਿਸ, ਉਹਦੇ ਵਿੱਚ ਜਿਹੜੀਆਂ ਮੈਂ ਆਪਣੇ ਫਾਰਮ ਤੇ ਨਿੱਜੀ ਪੱਧਰ ਤੇ ਖੋਜਾਂ ਕੀਤੀਆਂ, ਉਹਨਾਂ ਦਾ 9 ਪੰਨਿਆਂ ਤੇ ਲੇਖ ਹੈ। ਸੋ ਮੈਨੂੰ ਬੜੀ ਤ੍ਰਿਪਤੀ ਹੋਈ। ਫਿਰ ਕੋਈ 375 ਵੱਖ-ਵੱਖ ਅਨੇਕਾਂ ਵਿਸ਼ਿਆਂ ਤੇ 375 ਲੇਖ ਲਿਖੇ ਹੁਣ ਤੱਕ, ਔਰ ਉਹ ਨਾਮਵਰ ਅਖਬਾਰਾਂ ਤੇ ਰਸਾਲਿਆਂ ਦੇ ਵਿੱਚ ਛਪੇ, ਉਹਨਾਂ ਤੇ ਚਰਚਾ ਹੋਈ। ਸੱਤ ਖੋਜ ਪੱਤਰ ਲਿਖੇ ਜਿਹੜੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਪੜ੍ਹੇ ਤੇ ਵਿਚਾਰੇ ਗਏ, ਹਵਾਈ ਜਹਾਜ਼ਾਂ ਵਿੱਚ ਉੱਡਣ ਦੇ ਮੌਕੇ ਮਿਲੇ। ਸੋ ਜਦੋਂ ਮੈਂ ਹੈਰਾਨ ਹੋਵੋਗੇ ਕਿ ਮੈਨੂੰ ਜਦੋਂ ਇੰਟਰਨੈਸ਼ਨਲ ਅਵਾਰਡ ਮਿਲਣ ਦੀ ਸੂਚਨਾ ਆਈ, ਫਟਾਫਟ ਇੱਥੇ ਗੰਨਾ ਜਲੰਧਰ ਦੇ ਵਿੱਚ ਹੁੰਦਾ ਸੀ ਕੇਨ ਰਿਸਰਚ ਸਟੇਸ਼ਨ, ਉਹਦੇ ਡਾਇਰੈਕਟਰ ਆਏ, ਡੀਸੀ ਨੇ ਤਹਿਸੀਲਦਾਰ ਨੂੰ ਭੇਜਿਆ ਕਿ ਤੁਹਾਨੂੰ ਚੰਡੀਗੜ੍ਹ ਬੁਲਾਇਆ ਹੈ। ਮੈਂ ਉਹਨਾਂ ਨੂੰ ਪੁੱਛਿਆ ਵੀ ਮੈਨੂੰ ਗੱਲ ਕੀ ਆ? ਕਹਿੰਦੇ ਪਤਾ ਨਹੀਂ, ਤੁਹਾਨੂੰ ਕੋਈ ਬਾਹਰ ਭੇਜਣਾ ਹੈ। ਮੈਂ ਕਿਹਾ ਵੀ ਚਲੋ, ਮੈਂ ਸਵੇਰੇ ਵੇਲੇ ਸਿਰ ਮੈਨੂੰ ਮੁੰਡਾ ਬਰਾਮ ਚੜ੍ਹਾਇਆ ਤਾਂ ਮੇਰੇ ਸੋਚਿਆ ਵੀ ਐਮਐਸ ਗਿੱਲ ਉਦੋਂ ਫਾਈਨੈਂਸ਼ੀਅਲ ਕਮਿਸ਼ਨਰ ਸੀ ਪੰਜਾਬ ਦੇ, ਬੜੇ ਜਜ਼ਬੇ ਵਾਲੇ ਇਨਸਾਨ ਸੀ, ਉਹ ਸਾਡੇ ਜਲੰਧਰ ਦੇ ਕਿਤੇ ਡੀਸੀ ਵੀ ਪਹਿਲਾਂ ਰਹਿ ਗਏ। ਉਹ ਮੈਂ ਕਿਹਾ ਮੈਂ ਉਹਨਾਂ ਨੂੰ ਮਿਲਣ ਗਿਆ ਸੈਕਟਰੀਏਟ 'ਚ, ਉੱਥੇ ਤਾਂ ਚੜ੍ਹਨ ਦੀ ਬੜੀ ਸਮੱਸਿਆ, ਚੈਕਿੰਗ ਗਿਆ ਗਾਹਾਂ ਆਗਿਆ ਨਹੀਂ ਮਿਲਦੀ, ਫਿਰ ਟਾਈਮ ਹੁੰਦਾ ਵੀ 2 ਵਜੇ ਤੋਂ ਬਾਅਦ ਹੀ ਜਾ ਸਕਦੇ ਹਾਂ। ਫਿਰ ਮੇਰੇ ਮਿੱਤਰ ਸੀ ਡਾਕਟਰ ਗੁਰਨਾਮ ਸਿੰਘ ਤੀਰ, ਚੰਡੀਗੜ੍ਹ, ਪੰਜਾਬੀ ਦੇ ਲੇਖਕ ਸੀ, ਸੀਨੀਅਰ ਵਕੀਲ ਸੀ ਹਾਈ ਕੋਰਟ ਦੇ। ਮੈਂ ਕਿਹਾ ਮੈਂ ਉਹਨਾਂ ਦੀ ਕੋਠੀ ਜਾਂਦਾ, ਮੈਂ ਤੁਰ ਕੇ ਹੀ ਚਲੇ ਗਿਆ ਬੱਸ ਸਟੈਂਡ ਤੋਂ ਉਹਨਾਂ ਦੀ ਕੋਠੀ 1521 ਨੰਬਰ 18 ਸੈਕਟਰ। ਮੈਂ ਦੱਸਿਆ ਵੀ ਮੈਨੂੰ ਐਮਐਸ ਗਿੱਲ ਨੇ ਬੁਲਾਇਆ, ਪਤਾ ਤਾਂ ਕਰੋ ਕੀ ਕਰਨਾ। ਉਹਨੇ ਉਸੇ ਵੇਲੇ ਫੋਨ, ਕਹਿੰਦਾ ਪਹਿਲਾਂ ਨਾਸ਼ਤਾ ਕਰਦੇ ਹਾਂ, ਫਿਰ ਮੈਂ ਫੋਨ ਕਰਦਾ ਉਹਨਾਂ ਨੂੰ। ਨਾਸ਼ਤੇ ਤੋਂ ਬਾਅਦ ਫੋਨ ਕੀਤਾ, ਉਹ ਕਹਿੰਦੇ ਸਾਡੇ ਮਹਿੰਦਰ ਸਿੰਘ ਦੋਸਾਂਝ ਆਏ, ਸਾਡੇ ਬੜੇ ਗ੍ਰੇਟ ਲੇਖਕ ਨੇ ਪੰਜਾਬੀ ਦੇ। ਉਹ ਕਹਿੰਦਾ ਉਹ ਜਲਦੀ ਭੇਜੋ, ਅਸੀਂ ਤਾਂ ਉਡੀਕਦੇ ਹਾਂ ਉਹਨਾਂ ਨੂੰ। ਇਹ ਤਾਂ ਹੋਰ ਅੱਛੀ ਗੱਲ ਹੈ, ਉਹ ਲੇਖਕ ਵੀ ਆ, ਅਸੀਂ ਤਾਂ ਉਹਨਾਂ ਨੂੰ ਖੇਤੀਬਾੜੀ ਦੇ ਖੇਤਰ 'ਚ ਸਨਮਾਨ ਲਈ ਬਾਹਰ ਭੇਜ ਰਹੇ ਹਾਂ। ਤਾਂ ਪਤਾ ਲੱਗਿਆ। ਅੱਛਾ, ਫਿਰ ਸਾਡੀ ਯੂਨੀਵਰਸਿਟੀ, ਸਾਡੀ ਪੰਜਾਬ ਸਰਕਾਰ ਇਹ ਸੋਚੇ ਕਿ ਕਿਤੇ ਦੂਜੇ ਸੂਬਿਆਂ ਵਾਲੇ ਵੱਧ ਝਾੜ ਦੇਖ ਕੇ ਨਾ ਅਵਾਰਡ ਨੂੰ ਅੱਗੇ ਆ ਜਾਣ, ਤੇ ਪਰ ਸਾਰੀਆਂ ਲਾਈਨਾਂ ਠੀਕ ਰਹੀਆਂ ਔਰ ਹਵਾਈ ਜਹਾਜ਼ ਤੱਕ ਉਡਾਉਣੇ ਪਏ ਸਰਕਾਰਾਂ ਨੂੰ ਮੇਰੀ ਫਾਈਲ ਲੈ ਕੇ ਦਿੱਲੀ ਜਾ ਕੇ ਪ੍ਰਵਾਨਗੀਆਂ ਕਰਾਉਣ ਲਈ ਤੇ ਆਰਪੀਓ ਜਲੰਧਰ ਤੋਂ ਪਾਸਪੋਰਟ ਲੈ ਕੇ ਦੇਣ ਲਈ। ਤਾਂ ਉਹ ਮੈਂ ਸੋਚਦਾ ਸੀ, ਮੈਂ ਪਹਿਲੀ ਵਾਰ ਜ਼ਿੰਦਗੀ 'ਚ ਇਹ ਅਨੁਭਵ ਕੀਤਾ ਕਿ ਇੱਕ ਸਧਾਰਨ ਇਨਸਾਨ ਪਾਟੇ ਕੱਪੜੇ ਪਾ ਕੇ ਖੇਤਾਂ ਦੇ ਬੰਨੇ ਸਾਫ਼ ਕਰਨ ਵਾਲਾ ਔਰ ਪਸ਼ੂਆਂ ਦੇ ਖਰਖਰੇ ਫੇਰਨ ਵਾਲਾ, ਉਹਦੇ ਵਾਸਤੇ ਸਰਕਾਰਾਂ ਹਵਾਈ ਜਹਾਜ਼ ਉਡਾਉਣ, ਉਹਨੂੰ ਐਡਾ ਵੱਡਾ ਅਵਾਰਡ ਮਿਲਦਾ ਹੋਵੇ, ਇਹ ਮੇਰੇ ਸੁਪਨਿਆਂ ਤੋਂ ਕਿਤੇ ਉੱਤੇ ਦੀ ਗੱਲ ਸੀ।